ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਆਪਾਂ ਇੱਕ ਨੰਬਰ ਵਾਰਡ 'ਚ ਖੜ੍ਹੇ ਆਂਗੇ, ਕਿਉਂਕਿ ਆਹ ਘਰਾਂ ਦੇ ਹਾਲਾਤ ਦੇਖ ਰਹੇ ਆ ਤੁਸੀਂ, ਕਿਉਂਕਿ ਸਰਦੂਲਗੜ੍ਹ ਦੇ ਵਿੱਚ ਖੜ੍ਹੇ ਹਾਂ ਆਪਾਂ ਮੌਜੂਦਾ ਇੱਕ ਨੰਬਰ ਵਾਰਡ 'ਚ, ਕਿਉਂਕਿ ਘਰਾਂ 'ਚ ਵੀ ਪਾਣੀ ਵੜ ਗਿਆ, ਕਿਉਂਕਿ ਇੱਥੇ ਕੋਈ ਰਾਸ਼ਨ ਦੀ ਸੁਵਿਧਾ ਨਹੀਂ ਹੈਗੀ, ਕਿਸੇ ਦਾ ਕੰਮਕਾਰ ਨਹੀਂ ਚੱਲ ਰਿਹਾ, ਕਿਉਂਕਿ ਜਿਹੜੇ ਘਰਾਂ ਦੇ ਵਿੱਚ ਪਾਣੀ ਵੜ ਗਿਆ, ਉਹ ਸਮਾਨ ਵਿਚਾਰੇ ਅੱਧਿਆਂ ਨੇ ਤਾਂ ਕੱਢ ਲਿਆ ਅਤੇ ਅੱਧਿਆਂ ਦਾ ਵਿੱਚ ਹੀ ਡੁੱਬ ਰਿਹਾ ਗਾ, ਕਿਉਂਕਿ ਇੱਥੇ ਕੋਈ ਵੀ ਸੁਵਿਧਾ ਨਹੀਂ ਮਿਲ ਰਹੀ। ਇਹ ਕਲਾਕਾਰਾਂ ਨੂੰ ਵੀ ਅਪੀਲ ਆ ਅਤੇ ਮੰਨ ਲਓ ਪ੍ਰਸ਼ਾਸਨ ਨੂੰ ਅਪੀਲ ਆ ਅਤੇ ਆਪਣੇ ਜਿਹੜੇ ਸ਼ਹਿਰ ਦੇ ਐਮ ਸੀ ਆ ਅਤੇ ਮੌਜੂਦਾ ਆ ਇੱਕ ਨੰਬਰ ਵਾਰਡ 'ਚ ਤੁਸੀਂ ਦੇਖ ਸਕਦੇ ਆ ਕਿੱਡਾ ਕਿੱਡਾ ਪਾਣੀ ਖੜ੍ਹਾ ਆ, ਚਾਰ ਚਾਰ ਫੁੱਟ ਖੜ੍ਹਾ ਪਾਣੀ। ਅਤੇ ਆਹ ਦੇਖੋ ਘਰਾਂ 'ਚ ਪਾਣੀ ਵੜ ਰਿਹਾ ਗਾ ਅਤੇ ਆਹ ਗਲੀ ਦੇ ਵਿੱਚ ਤੁਸੀਂ ਸ਼ਰੇਆਮ ਦੇਖ ਰਹੇ ਹੈਗੇ। ਆਹ ਦੇਖੋ, ਆਹ ਬੱਚਾ ਆਈ ਜਾਂਦਾ। ਆਹ ਦੇਖੋ ਜੀ, ਤੁਹਾਨੂੰ ਘਰਾਂ ਦੀ ਕੰਡੀਸ਼ਨ ਦਿਖਾ ਰਹੇ ਹਾਂ ਘਰ 'ਚ ਵੜ ਕੇ ਵੀ ਕਿੱਡਾ ਕਿੱਡਾ ਪਾਣੀ ਲਹਿਰਾ ਰਿਹਾ ਘਰਾਂ ਦੇ ਵਿੱਚ, ਅਤੇ ਕੁੱਤੇ ਬਿੱਲੇ ਵੀ ਵਿਚਾਰੇ ਤਰਸ ਰਹੇ ਹੈਗੇ ਬਾਹਰ ਆਉਣ ਨੂੰ। ਆਹ ਦੇਖੋ ਜੀ, ਆਹ ਬਾਈ ਦਾ ਸਾਰਾ ਹੀ ਸਮਾਨ ਭਿੱਜ ਗਿਆ, ਫਰਿੱਜ ਫਰੁੱਜ, ਬੈੱਡ ਬੁੱਡ ਸਾਰਾ, ਪੱਖੇ ਪੁੱਖੇ ਖਰਾਬ ਹੋ ਗਏ। ਇਹ ਤਾਂ ਮੌਕੇ 'ਤੇ ਕੱਢ ਲਿਆ ਸਮਾਨ, ਪਤਾ ਲੱਗ ਗਿਆ। ਆਹ ਪਾਣੀ ਤੁਸੀਂ ਦੇਖ ਰਹੇ ਆ, ਡਾਫ ਲਾ ਰੱਖੀ ਹੈ ਬਾਈ ਨੇ ਅਤੇ ਇਹ ਸਾਰਾ ਸਮਾਨ ਭਿੱਜ ਗਿਆ ਸੀਗਾ। ਇੱਕ ਨੰਬਰ ਵਾਰਡ ਦੇ ਵਿੱਚ ਖੜ੍ਹੇ ਆ ਮੌਜੂਦਾ ਆਪਾਂ, ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਪੰਜਾਬੀਓ ਦੱਬ ਕੇ। ਸੋ ਪੰਜਾਬੀਓ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।